Mehra, joint secretary Aam Aadmi party youth. ਅੱਜ ਸਾਡੀ ਸਾਰੀ ਯੂਥ ਦੀ ਟੀਮ ਹੈ, ਰਾਤ ਦੇ 1 ਵਜੇ ਅਸੀਂ ਜਿਹੜਾ ਤੁਸੀਂ ਸਾਡੇ ਪਿੱਛੇ ਦੇਖ ਰਹੇ ਹੋ ਸੁਪਰ ਸੱਕਰ ਮਸ਼ੀਨ ਦਾ ਜਿਹੜਾ ਕੰਮ ਲੱਗੇ ਦਾ, ਉਹਦਾ ਅਸੀਂ ਦੇਖਣ ਆਏ ਹਾਂ ਕਿ ਕਿਸ ਤਰ੍ਹਾਂ ਕੇਸ ਪ੍ਰੋਪਰ ਤਰੀਕੇ ਨਾਲ ਕੰਮ ਹੋ ਵੀ ਰਿਹਾ ਜਾਂ ਨਹੀਂ। ਤੇ ਵਾਕਈ ਇਹਨਾਂ ਦੀ ਸਾਰੀ ਟੀਮ ਦੀ ਬੜੀ ਮਿਹਨਤ ਹੈ ਕਿ ਬਹੁਤ ਹੀ ਵਧੀਆ ਤਰੀਕੇ ਨਾਲ ਰਾਤ ਦੇ ਸਮੇਂ 'ਚ ਜਿਹੜਾ ਆਪਣੇ ਸ਼ਹਿਰ ਦਾ ਸੀਵਰੇਜ ਸਿਸਟਮ ਆ, ਉਹਨੂੰ ਠੀਕ ਕਰ ਰਿਹਾ। ਮਸ਼ੀਨ ਬੜਾ ਵਧੀਆ ਕੰਮ ਕਰ ਰਹੀ ਆ। ਬੜੇ ਅੱਛੇ ਸਾਡੇ ਕਾਰਪੋਰੇਸ਼ਨ ਦੇ, ਨਗਰ ਨਿਗਮ ਦੇ ਕਰਮਚਾਰੀ ਵੀ ਕੰਮ ਕਰ ਰਹੇ ਆ। ਸਾਡੇ ਨਾਲ ਹੀ ਸਾਡੇ ਸੀਨੀਅਰ, ਸਾਡੇ ਮੰਡੀ ਬੋਰਡ ਦੇ ਚੇਅਰਮੈਨ ਵਿਕਾਸ ਸੈਣੀ ਜੀ ਵੀ ਹੋ ਕੇ ਗਏ ਆ। ਉਹਨਾਂ ਨੇ ਨਿਰੀਖਣ ਕੀਤਾ ਸਾਰਾ, ਟੀਮ ਨਾਲ ਗੱਲਬਾਤ ਕੀਤੀ ਹੈ ਔਰ ਉਹਨਾਂ ਨੇ ਸਾਡੀ ਡਿਊਟੀ ਲਾਈ ਹੈ ਯੂਥ ਟੀਮ ਦੀ ਕਿ ਸਾਨੂੰ ਦੇਖ ਰੇਖ ਕਰਨੀ ਚਾਹੀਦੀ ਹੈ ਕਿ ਕਿਸ ਤਰ੍ਹਾਂ ਕੰਮ ਠੀਕ ਹੋ ਰਿਹਾ ਜਾਂ ਨਹੀਂ। ਔਰ ਜਿਹੜੇ ਲੋਕੀ ਮਾਨ ਸਾਹਿਬ ਦੀ ਸਰਕਾਰ ਤੇ ਇਹ ਗੱਲਾਂ ਚੁੱਕਦੇ ਆ ਕਿ ਭਗਵੰਤ ਮਾਨ ਸਰਕਾਰ ਤੇ ਕੰਮ ਨਹੀਂ ਹੋ ਰਿਹਾ ਕੁਝ ਵੀ, ਉਹਨਾਂ ਨੂੰ ਜਵਾਬ ਹੈ, ਦੇਖੋ, ਕਰਮਚਾਰੀਆਂ ਦੀ ਟੀਮ ਵੀ ਰਾਤ 1 ਵਜੇ ਔਰ ਇਹ ਆਮ ਆਦਮੀ ਪਾਰਟੀ ਯੂਥ ਵਿੰਗ ਦੀ ਟੀਮ ਖੜੀ ਆ। ਰਾਤ 1 ਵਜੇ ਅਸੀਂ ਇੱਥੇ ਇਹੀ ਦੇਖ ਰਹੇ ਹਾਂ ਕਿ ਕੰਮ ਹੋ ਰਿਹਾ ਜਾਂ ਨਹੀਂ, ਔਰ ਪਬਲਿਕ ਦੀ ਸੇਵਾ ਦੇ ਵਿੱਚ ਦਿਨ ਰਾਤ ਜੋ ਅਸੀਂ ਕਹਿੰਦੇ ਆ, ਉਹ ਅਸੀਂ ਹਮੇਸ਼ਾ ਪਬਲਿਕ ਦੀ ਸੇਵਾ ਵਿੱਚ ਦਿਨ ਰਾਤ ਹਾਜ਼ਰ ਆ, ਤਿਆਰ ਆ। ਔਰ ਮੈਂ ਕਹਿੰਦਾ ਆਪਣੇ ਸ਼ਹਿਰ ਵਾਸੀਆਂ ਨੂੰ, ਆਪਣੇ ਸ਼ਹਿਰ ਦੇ ਲੋਕਾਂ ਨੂੰ ਆਸ਼ਵਾਸਨ ਦਿਵਾਉਣਾ ਕਿ ਉਹਨਾਂ ਨੂੰ ਬੜੀ ਜਲਦੀ ਜਿਹੜੀ ਆ ਸੀਵਰੇਜ ਦੀ ਸਮੱਸਿਆ ਤੋਂ ਨਿਜਾਤ ਮਿਲੇਗੀ ਔਰ ਮਾਨ ਸਾਹਿਬ ਦੀ ਸਰਕਾਰ ਦੇ ਅੰਦਰ ਹੋਰ ਬੜੇ ਬੜੇ ਵੱਡੇ ਜਿਹੜੇ ਕੰਮ ਹੈ, ਉਹ ਹੋਣ ਜਾ ਰਹੇ ਆ ਸ਼ਹਿਰ ਦੇ ਵਿੱਚ। ਧੰਨਵਾਦ।